ਅੱਜ ਭੰਗ ਹੋ ਸਕਦਾ ਹੈ ਅਕਾਲੀ ਦਲ ਸੁਧਾਰ ਲਹਿਰ ਦਾ ਢਾਂਚਾ। ਅੰਮ੍ਰਿਤਸਰ ਦੇ ਵਿੱਚ ਬੈਠਕ ਦੇ ਬਾਅਦ ਐਲਾਨ ਸੰਭਵ। ਕਈ ਬਾਗੀਆਂ ਦੇ ਅਕਾਲੀ ਦਲ ਦੇ ਵਿੱਚ ਵਾਪਸੀ ਦੇ ਸੰਕੇਤ। ਸੁਖਬੀਰ ਸਿੰਘ ਬਾਦਲ ਤੇ ਹਮਲੇ ਤੋਂ ਬਾਅਦ ਅੱਜ ਐਸਜੀਪੀਸੀ ਅੰਤਰਿਮ ਕਮੇਟੀ ਦੀ ਪਹਿਲੀ ਬੈਠਕ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਸਵੇਰੇ 11 ਵਜੇ ਹੋਵੇਗੀ ਸ਼ੁਰੂਆਤ। ਸਜ਼ਾ ਤੋਂ ਬਾਅਦ ਅੱਜ ਦਮਦਮਾ ਸਾਹਿਬ ਦੇ ਵਿੱਚ ਸੇਵਾ ਨਿਭਾਉਣਗੇ ਸੁਖਬੀਰ ਸਿੰਘ ਬਾਦਲ। ਦਰਬਾਰ ਸਾਹਿਬ, ਕੇਸਗੜ੍ਹ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਪਹਿਲਾਂ ਨਿਭਾ ਚੁੱਕੇ ਨੇ ਸੇਵਾ। ਕਿਸਾਨ ਅੰਦੋਲਨ ਦੇ ਵਿਚਾਲੇ ਅੱਜ ਪਾਣੀਪਤ ਪਹੁੰਚਣਗੇ ਪ੍ਰਧਾਨ ਮੰਤਰੀ ਮੋਦੀ। LIC ਦੀ ਬੀਮਾ ਸਖੀ ਯੋਜਨਾ ਦੀ ਕਰਨਗੇ ਸ਼ੁਰੂਆਤ। ਸੁਰੱਖਿਆ ਦੇ ਸਖਤ ਇੰਤਜ਼ਾਮ। ਦਿੱਲੀ ਕੂਚ ਦੀਆਂ ਦੋ ਨਾਕਾਮ ਕੋਸ਼ਿਸ਼ਾਂ ਦੇ ਬਾਅਦ ਹੁਣ ਕਿਸਾਨਾਂ ਦਾ ਮੰਥਨ। Shambhu border ਤੇ ਅੱਜ ਅਹਿਮ ਬੈਠਕ, ਅਗਲੀ ਰਣਨੀਤੀ ਦਾ ਹੋਵੇਗਾ ਐਲਾਨ। ਫਿਰ ਸੁਪਰੀਮ ਕੋਰਟ ਤੱਕ ਪਹੁੰਚਿਆ ਕਿਸਾਨ ਅੰਦੋਲਨ ਦਾ ਮੁੱਦਾ। ਪਟੀਸ਼ਨ ਦੇ ਵਿੱਚ Shambhu border ਸਣੇ ਸਾਰੇ ਹਾਈਵੇ ਖੁਲਵਾਉਣ ਦੀ ਮੰਗ, ਅੱਜ ਹੋ ਸਕਦੀ ਹੈ ਸੁਣਵਾਈ। ਅੱਜ ਤੋਂ ਸ਼ੁਰੂ ਹੋਵੇਗੀ ਸ਼ਹਿਰੀ ਸਰਕਾਰ ਦੀ ਦੌੜ। ਸਵੇਰੇ 11 ਵਜੇ ਤੋਂ ਨੋਮੀਨੇਸ਼ਨ ਦੀ ਸ਼ੁਰੂਆਤ। 5 ਐਮਸੀ ਸਮੇਤ 43 ਨਗਰ ਕੌਂਸਲ ਦੇ ਲਈ 21 ਨੂੰ ਪਾਏ ਜਾਣਗੇ ਵੋਟ। ਟਿਕਟਾਂ ਦੀ ਕਾਲਾਬਾਜ਼ਾਰੀ ਦੀਆਂ ਖਬਰਾਂ ਤੇ ਦਿਲਜੀਤ ਦੋਸਾਂਝ ਨੇ ਦਿੱਤਾ ਜਵਾਬ। ਇੰਦੌਰ ਸ਼ੋਅ ਦੇ ਵਿੱਚ ਬੋਲੇ, ਪਹਿਲਾਂ ਤੋਂ ਹੁੰਦੀ ਆ ਰਹੀ ਹੈ ਕਾਲਾਬਾਜ਼ਾਰੀ, ਇਹਦੇ ਵਿੱਚ ਮੇਰਾ ਕੀ ਕਸੂਰ। ਪਹਾੜਾਂ ਤੇ ਮੌਸਮ ਨੇ ਲਈ ਕਰਵਟ। ਸ਼ਿਮਲਾ ਦੇ ਵਿੱਚ ਸੀਜ਼ਨ ਦੀ ਪਹਿਲੀ ਬਰਫ਼ਬਾਰੀ। ਮੈਦਾਨੀ ਇਲਾਕਿਆਂ ਦੇ ਵਿੱਚ ਬਾਰਿਸ਼ ਦੇ ਕਾਰਨ ਵਧੀ ਠੰਡ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਕਿਸਾਨ ਅੰਦੋਲਨ ਦੇ ਵਿਚਾਲੇ ਹਰਿਆਣਾ ਦੇ ਵਿੱਚ ਪ੍ਰਧਾਨ ਮੰਤਰੀ ਪਹੁੰਚ ਰਹੇ ਨੇ। ਵਿਧਾਨ ਸਭਾ ਚੋਣਾਂ ਦੀ ਜਿੱਤ ਤੋਂ ਬਾਅਦ ਇਹ ਪਹਿਲਾ ਦੌਰਾ ਹੈ ਪ੍ਰਧਾਨ ਮੰਤਰੀ ਦਾ। ਪਾਣੀਪਤ ਦੇ ਵਿੱਚ LIC ਦੀ ਨਵੀਂ ਯੋਜਨਾ ਦੀ ਪ੍ਰਧਾਨ ਮੰਤਰੀ ਦੇ ਵੱਲੋਂ ਸ਼ੁਰੂਆਤ ਕੀਤੀ ਜਾਵੇਗੀ। LIC ਦੀ ਬੀਮਾ ਸਾਖੀ ਯੋਜਨਾ ਦੀ ਸ਼ੁਰੂਆਤ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਦੀ ਫੇਰੀ ਦੇ ਮੱਦੇਨਜ਼ਰ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਿਆਣਾ ਆ ਰਹੇ ਨੇ। ਕਿਸਾਨੀ ਅੰਦੋਲਨ ਦੇ ਵਿਚਾਲੇ ਹਰਿਆਣਾ ਦਾ ਦੌਰਾ ਹੈ ਪ੍ਰਧਾਨ ਮੰਤਰੀ ਦਾ। ਇੱਕ ਪਾਸੇ Shambhu border ਤੇ ਲਗਾਤਾਰ ਕਿਸਾਨ ਜੋ ਕਿ ਪ੍ਰਦਰਸ਼ਨ ਕਰ ਰਹੇ ਨੇ, ਜਿਨ੍ਹਾਂ ਦੇ ਵੱਲੋਂ ਮੋਰਚਾ ਲਗਾਇਆ ਗਿਆ ਹੈ। ਦੋ ਵਾਰ ਲਗਾਤਾਰ ਉਹਨਾਂ ਦੇ ਵੱਲੋਂ ਹਰਿਆਣਾ ਦੇ ਵਿੱਚ ਦਾਖਲ ਹੋਣ ਦੀ, ਦਿੱਲੀ ਕੂਚ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਤਾਂ ਇਸ ਦੇ ਵਿਚਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਹਰਿਆਣਾ ਪਹੁੰਚ ਰਹੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਯੋਜਨਾ ਦੀ ਸ਼ੁਰੂਆਤ ਕੀਤੀ ਜਾਵੇਗੀ। ਪਾਣੀਪਤ ਦੇ ਦਰਅਸਲ LIC ਨਵੀਂ ਯੋਜਨਾ ਦੀ ਪ੍ਰਧਾਨ ਮੰਤਰੀ ਦੇ ਵੱਲੋਂ ਸ਼ੁਰੂਆਤ ਕੀਤੀ ਜਾਵੇਗੀ।
ਤਾਂ ਕਿਸਾਨ ਅੰਦੋਲਨ ਦੇ ਵਿਚਾਲੇ ਹਰਿਆਣਾ ਦੇ ਵਿੱਚ ਪਹੁੰਚ ਰਹੇ ਪ੍ਰਧਾਨ ਮੰਤਰੀ ਮੋਦੀ। ਵਿਧਾਨ ਸਭਾ ਚੋਣਾਂ ਦੀ ਜਿੱਤ ਤੋਂ ਬਾਅਦ ਇਹ ਪਹਿਲਾ ਦੌਰਾ ਹੋਵੇਗਾ ਪ੍ਰਧਾਨ ਮੰਤਰੀ ਦਾ, ਕਿਉਂਕਿ ਹਰਿਆਣਾ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਤੀਜੀ ਵਾਰ ਬੀਜੇਪੀ ਜੋ ਕਿ ਸੱਤਾ ਤੇ ਕਾਬਜ਼ ਹੋਣ ਦੇ ਵਿੱਚ, ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਹੈ। ਤਾਂ ਚੋਣ ਨਤੀਜਿਆਂ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਪ੍ਰਧਾਨ ਮੰਤਰੀ ਪਹਿਲੀ ਵਾਰ ਹਰਿਆਣਾ ਦੇ ਪਾਣੀਪਤ ਪਹੁੰਚ ਰਹੇ ਨੇ, ਜਿੱਥੇ ਕਿ LIC ਦੀ ਨਵੀਂ ਯੋਜਨਾ ਦੀ ਪ੍ਰਧਾਨ ਮੰਤਰੀ ਦੇ ਵੱਲੋਂ ਸ਼ੁਰੂਆਤ ਕੀਤੀ ਜਾਵੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨਾਂ ਦੀ। Shambhu border ਤੇ ਕਿਸਾਨਾਂ ਦੀ ਬੈਠਕ ਹੋਣ ਜਾ ਰਹੀ ਹੈ ਅੱਜ। ਤੈਅ ਹੋਵੇਗੀ ਅੱਗੇ ਦੀ ਰਣਨੀਤੀ। ਦਿੱਲੀ ਜਾਣ ਦੀਆਂ ਦੋ ਕੋਸ਼ਿਸ਼ਾਂ ਨਾਕਾਮ ਹੋ ਚੁੱਕੀਆਂ ਨੇ। ਕੱਲ ਸ਼ਾਮ ਪ੍ਰਸ਼ਾਸਨ ਦੇ ਨਾਲ ਵੀ ਕਿਸਾਨਾਂ ਦੀ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਹਰਿਆਣਾ, ਪੰਜਾਬ ਦੇ ਅਧਿਕਾਰੀ ਮੌਜੂਦ ਸਨ। ਅੰਬਾਲਾ ਪ੍ਰਸ਼ਾਸਨ ਨੇ ਪ੍ਰਧਾਨ ਮੰਤਰੀ ਦੇ ਦੌਰੇ ਦਾ ਹਵਾਲਾ ਦਿੱਤਾ ਹੈ, ਸਮਾਂ ਮੰਗਿਆ ਗਿਆ ਹੈ ਪ੍ਰਧਾਨ ਮੰਤਰੀ ਦੌਰੇ ਦਾ ਹਵਾਲਾ ਦਿੰਦੇ ਹੋਏ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਤੇ ਇਸ ਦੇ ਵਿਚਾਲੇ ਅੱਜ ਕਿਸਾਨਾਂ ਦੇ ਵੱਲੋਂ ਅਹਿਮ ਮੀਟਿੰਗ ਕੀਤੀ ਜਾਵੇਗੀ ਤੇ ਮੀਟਿੰਗ ਤੋਂ ਬਾਅਦ 'ਚ ਅਗਲੀ ਰਣਨੀਤੀ ਕਿਸਾਨ ਤੈਅ ਕਰਨਗੇ।
ਸਰਵਣ ਸਿੰਘ ਪੰਧੇਰ ਹੋਣੀ ਸਾਡੇ ਨਾਲ ਨੇ। ਪੰਧੇਰ ਸਾਹਿਬ, 2 ਦਿਨ ਦਾ ਸੰਘਰਸ਼ ਅਸੀਂ ਦੇਖਿਆ Shambhu border ਤੇ, ਕਿਸਾਨ ਪਰਸੋਂ ਵੀ ਜ਼ਖਮੀ ਹੋਏ, ਅੱਜ ਵੀ ਜ਼ਖਮੀ ਹੋਏ। ਆਖਰਕਾਰ ਗੱਲਬਾਤ ਦੀ ਇੱਕ ਛੋਟੀ ਜਿਹੀ ਸ਼ੁਰੂਆਤ ਮੈਂ ਕਹੂੰਗਾ ਕਿ ਤੁਹਾਡੀ ਹੋਈ ਹੈ। ਪ੍ਰਸ਼ਾਸਨਿਕ ਅਧਿਕਾਰੀ ਆਏ ਨੇ, ਕੌਣ-ਕੌਣ ਮੀਟਿੰਗ ਦੇ ਵਿੱਚ ਸ਼ਾਮਲ ਸੀ, ਕੀ ਕੁਝ ਗੱਲਬਾਤ ਹੋਈ?
ਦੇਖੋ, ਡੀਸੀ ਸੀਗੇ ਅੰਬਾਲਾ ਤੇ ਐਸਪੀ ਅੰਬਾਲਾ, ਜਿਹੜੇ ਐਸਐਸਪੀ ਹੁੰਦੇ ਆ, ਆਪਣੇ ਐਸਐਸਪੀ ਚੱਲਦਾ, ਉਹ ਐਸਪੀ ਕਹਿੰਦੇ ਆ ਉਹਨੂੰ। ਇਹ ਦੋ ਸੀਗੇ। ਉਹਨਾਂ ਵੱਲੋਂ ਸਾਰੀ ਲੰਮੀ ਚੌੜੀ ਗੱਲਬਾਤ ਹੋਈ ਆ ਸਾਡੀ, ਔਰ ਅਸੀਂ ਦਿੱਲੀ ਜਾਣ ਬਾਰੇ ਵੀ ਉਹਨਾਂ ਨੂੰ ਕਿਹਾ ਵੀ ਉਹਨਾਂ ਦਾ ਇਹੀ ਸੀ ਵੀ ਦਿੱਲੀ ਨੇ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ, ਤੁਸੀਂ ਫਿਰ ਸਾਡੇ ਉੱਥੇ ਬਹਿ ਜਾਓਗੇ। ਅਸੀਂ ਕਿਹਾ ਵੀ ਜਿਹੜਾ ਇੱਥੇ ਪੋਜੀਸ਼ਨ ਆ ਸ਼ਾਇਦ ਉੱਥੇ ਨਾ ਹੋਵੇ, ਜੇ ਤੁਸੀਂ ਸਾਡੇ ਤੇ ਭਰੋਸਾ ਕਰੋ। ਜਿੰਨੀ ਉਹ ਚੌੜੀ ਸੜਕ ਆ, ਆਪਾਂ ਟ੍ਰੈਫਿਕ ਵੀ ਚਲਾ ਸਕਦੇ ਤੇ ਮੋਰਚਾ ਵੀ ਚਲਾ ਸਕਦੇ ਆ। ਉਹ ਕਹਿੰਦਾ ਤੁਹਾਡੀ ਇਹ ਵੀ ਗੱਲ ਠੀਕ ਹੈ, ਪਰ ਮੈਂ ਤਾਂ ਤੁਹਾਡਾ ਸੁਨੇਹਾ ਦੇ ਸਕਦਾ। ਸ਼ਾਇਦ ਇਸ ਗੱਲ ਤੇ ਲਈ ਸਰਕਾਰ ਸ਼ਾਇਦ ਰਾਜੀ ਨਹੀਂ ਹੈ।
ਇੱਕ ਚੀਜ਼ ਸਪਸ਼ਟ ਕਰਿਓ, ਉਹ ਤੁਹਾਡੇ ਨਾਲ ਕੋਈ ਕੇਂਦਰ ਦੀ ਗੱਲਬਾਤ ਦਾ ਸੁਨੇਹਾ ਲੈ ਕੇ ਆਏ ਜਾਂ ਫਿਰ ਇਹੀ ਸਮਝਾਉਣ ਆਏ ਕਿ ਤੁਸੀਂ ਅੱਗੇ ਜਾਣ ਦੀ ਜਿੱਦ ਛੱਡ ਦਿਓ?
ਨਾ, ਨਹੀਂ ਕੋਈ ਰੌਲਾ ਨਾ, ਇਹੋ ਜਿਹੀ ਨਹੀਂ ਕੋਈ ਗੱਲ ਹੋਈ।
ਉਹਨਾਂ ਦਾ ਇਹ ਕਹਿਣਾ ਸੀ ਵੀ ਇਹਦੇ ਲਈ ਕੀ ਹੱਲ ਕਰੀਏ। ਇੱਕ ਤਾਂ ਦਿੱਲੀ ਜਾਣ ਦਾ ਹੱਲ ਹੈਗਾ, ਦੂਜਾ ਗੱਲਬਾਤ ਦਾ ਹੱਲ ਆ। ਦੂਜੇ ਤੇ ਉਹ ਸਮਾਂ ਮੰਗ ਰਹੇ, ਅਸੀਂ ਉਹਦੇ ਲਈ ਜ਼ੋਰ ਲਾ ਰਹੇ ਹਾਂ। ਸਾਨੂੰ ਕੱਲ ਪ੍ਰਾਈਮ ਮਿਨਿਸਟਰ ਦਾ ਵਿਜ਼ਿਟ ਹੈ, ਸਮਾਂ ਦੇ।
ਹਾਂ, ਅੱਛਾ, ਉਹਨਾਂ ਦਾ ਕਹਿਣਾ ਕਿ ਪ੍ਰਧਾਨ ਮੰਤਰੀ ਦੀ ਵਿਜ਼ਿਟ ਹੈ, ਇਸ ਕਰਕੇ ਸਾਨੂੰ ਟਾਈਮ ਦੇ ਦਿਓ, ਅਸੀਂ ਗੱਲਬਾਤ ਦਾ ਦੌਰ ਸ਼ੁਰੂ ਕਰਾਵਾਂਗੇ।
ਹਾਂ ਜੀ, ਉਹਨਾਂ ਦੇ ਕਹਿਣ ਤੋਂ ਸਾਰਾ ਭਾਵ ਇਹੀ ਸੀ।
ਅੱਛਾ, ਕੋਈ ਉਹਨਾਂ ਨੂੰ ਕੋਈ ਕੇਂਦਰ ਤੋਂ ਕੋਈ ਸੁਨੇਹਾ ਆਇਆ ਜਿਹਦੇ ਨਾਲ ਥੋੜੀ ਜਿਹੀ ਪੋਜ਼ਿਟਿਵਿਟੀ ਨਜ਼ਰ ਆ ਰਹੀ ਹੋਵੇ ਤੁਹਾਨੂੰ? ਉਹਨਾਂ ਦੀਆਂ ਗੱਲਾਂ ਬਾਤਾਂ ਦੇ ਵਿੱਚ ਤੁਹਾਨੂੰ ਲੱਗਿਆ ਕਿ ਕੇਂਦਰ ਵਾਲੇ ਪਾਸੋਂ ਕੋਈ ਸੁਨੇਹਾ ਆਇਆ ਹੋ ਸਕਦਾ?
ਉਹਨਾਂ ਨਾਲ ਜਿਹੜੀ ਮੈਂ ਗੱਲ ਕੀਤੀ ਸੀ ਬੈਰੀਕੇਟਾਂ ਤੋਂ, ਕਹਿੰਦੇ ਸੀ ਉਦਣ ਹੀ ਸੁਨੇਹਾ ਦੇ ਦਿੱਤਾ ਸੀ
ਹੂੰ
ਤੇ ਅੱਜ ਜੇ ਸਾਨੂੰ ਸੁਨੇਹਾ ਦਿੱਤਾ ਗਿਆ ਸੀ ਤਾਂ ਹੀ ਆਏ ਆ ਤੁਹਾਡੇ ਕੋਲੋਂ।
ਹੂੰ ਅੱਛਾ, ਦੂਜੀ ਚੀਜ਼, ਜਿਹੜੇ ਕਿਸਾਨ ਜ਼ਖਮੀ ਹੋਏ, ਤੁਸੀਂ ਉਹ ਗੱਲ ਚੱਕੀ ਕਿ ਖਾਲੀ ਹੱਥ ਕਿਸਾਨ ਉੱਥੇ ਜਾ ਰਹੇ ਸੀ ਪਰ ਉਹ ਬਾਵਜੂਦ ਉਸਦੇ ਜ਼ਖਮੀ ਹੋਏ?
ਸਾਰੀਆਂ ਗੱਲਾਂ ਹੋਈਆਂ ਵਾ, ਸਾਰੀਆਂ ਗੱਲਾਂ ਕੀਤੀਆਂ
ਹਾਂ, ਉਹਦੇ ਤੇ ਕੀ ਰਿਸਪੌਂਸ ਸੀ ਉਹਨਾਂ ਦਾ?
ਨਾ। ਉਹਨਾਂ ਦਾ ਸੀ ਵੀ ਜੇ ਕੋਈ ਸਾਡੇ ਵੱਲੋਂ, ਅਸੀਂ ਕਿਹਾ ਸੀ ਤੁਸੀਂ ਮੀਡੀਆ ਨੂੰ ਤੁਹਾਡੇ ਬੰਦੇ ਖਾਲਿਸਤਾਨੀ ਕਹਿੰਦੇ ਆ,
ਹੂੰ
ਇਹ ਕਹਿੰਦੇ ਆ ਵੀ ਆਹ ਦੇਖੋ ਜੀ, ਆਹ ਤੁਹਾਡੇ ਜਵਾਈ ਆ ਰਹੇ, ਇਹਨਾਂ ਵੱਲ ਵੀ ਮੂਵੀਆਂ ਕਰੋ।
ਹੂੰ
ਇਹ ਗੱਲਾਂ ਰੱਖਿਆ। ਉਹ ਕਹਿੰਦੇ ਵੀ ਅਸੀਂ ਜੋ ਕੁਝ ਅਸੀਂ ਰੱਖਿਆ ਵੀ ਇਹਦੇ ਰੋਕਾਂਗੇ ਅਸੀਂ ਇਹ ਗੱਲ।
ਹੂੰ ਅੱਛਾ, ਹੁਣ ਕੱਲ ਦੀ ਮੀਟਿੰਗ ਦੇ ਵਿੱਚ ਤੁਹਾਡੀ ਦੇ ਵਿੱਚ ਕੀ ਕੁਝ ਵਿਚਾਰ ਚਰਚਾਵਾਂ ਹੋਣਗੀਆਂ? ਅੱਜ ਜਿਹੜਾ ਇਹ ਸੁਨੇਹਾ ਆਇਆ, ਇਹਨੂੰ ਤੁਸੀਂ ਕੇਂਦਰ ਦੇ ਨਾਲ ਮੀਟਿੰਗ ਦੇ ਦੌਰ ਦੇ ਸੁਨੇਹੇ ਵਜੋਂ ਮੰਨ ਕੇ ਕੱਲ ਨੂੰ ਮੀਟਿੰਗ ਕਰਨ ਜਾ ਰਹੇ ਹੋ?
ਹਾਂ, ਉਹਨਾਂ ਤਾਂ ਇਹੀ ਕਿਹਾ ਕਿ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਅਸੀਂ ਮਤਲਬ ਸਾਰੇ ਅਧਿਕਾਰੀ ਸਾਡੇ ਬਿਜੀ ਨੇ, ਜੇ ਗੱਲ ਵੀ ਕਰਦੇ ਤੇ ਗੱਲਬਾਤ ਸਿਰੇ ਨਹੀਂ ਲੱਗਣੀ, ਸਾਰਾ ਧਿਆਨ ਉੱਧਰ ਆ, ਇਸ ਕਰਕੇ ਸਾਨੂੰ ਸਮਾਂ ਦੇ ਦਿਓ।
ਹੂੰ ਹੂੰ
ਹੋ ਸਕਦਾ ਪ੍ਰਧਾਨ ਮੰਤਰੀ ਨਾਲ ਕੋਈ ਗੱਲ ਹੋਣੀ ਹੋਵੇ, ਕਿਉਂਕਿ ਖੱਟੜ ਜੀ ਵੀ ਕੇਂਦਰ ਦੇ ਮੰਤਰੀ ਨੇ, ਉਹ ਹਰਿਆਣੇ ਦੇ ਨੇ, ਮੈਨੂੰ ਉਹਦੇ ਬਾਰੇ ਨਹੀਂ, ਸੈਣੀ ਸਾਹਿਬ ਵੀ ਨੇ ਕੀ ਆ ਜਾਂ ਉਹਨਾਂ ਕੋ ਇੱਕ ਵਾਰੀ ਪੁੱਛ ਕੇ ਗੱਲ ਕਰਨਾ ਚਾਹੁੰਦੇ ਨੇ, ਇਹ ਤਾਂ ਇਹਨਾਂ ਨੂੰ ਪਤਾ ਹੋ।
ਹੂੰ ਹੂੰ
ਕੱਲ ਸ਼ਾਮਾਂ ਤੱਕ ਸਾਰੀ ਤਸਵੀਰ ਕਲੀਅਰ ਹੋਣੀ ਆ,
ਅੱਛਾ, ਸਮਾਂ ਉਹ ਕਿੰਨਾ ਮੰਗਦੇ ਆ?
ਕੱਲ ਤੱਕ ਦਾ
ਉਹ ਵੀ ਕੱਲ ਤੱਕ ਦਾ ਮੰਗਦੇ ਆ ਤੇ ਤੁਸੀਂ ਕੱਲ ਤੱਕ ਦਾ ਪਹਿਲਾਂ ਹੀ ਦੇਣ ਨੂੰ ਤਿਆਰ ਹੋ?
ਬਿਲਕੁਲ ਉਹਦੇ ਲਈ ਪੋਜ਼ਿਟਿਵ ਆ।
ਕੱਲ ਤੁਸੀਂ ਕਿੰਨੇ ਵਜੇ ਮੀਟਿੰਗ ਕਰਕੇ ਤੁਸੀਂ ਕਿੰਨੇ ਵਜੇ ਤਸਵੀਰ ਸਪਸ਼ਟ ਕਰੋਗੇ?
ਅਸੀਂ ਮਤਲਬ 5-6 ਵਜੇ ਤੱਕ ਲਾਸਟ।
ਤਾਂ ਸਰਵਣ ਸਿੰਘ ਪੰਧੇਰ ਹੋਣੀ ਕਹਿੰਦੇ ਨੇ ਕਿ ਕੱਲ ਦਾ ਸਮਾਂ ਹੀ ਪ੍ਰਸ਼ਾਸਨ ਮੰਗ ਰਿਹਾ ਤੇ ਕੱਲ ਤੱਕ ਦਾ ਸਮਾਂ ਅਸੀਂ ਵੀ ਦੇਣ ਦੇ ਲਈ ਤਿਆਰ ਹਾਂ, ਕਿਉਂਕਿ ਕੱਲ ਜਥਾ ਦਿੱਲੀ ਵੱਲ ਕੂਚ ਨਹੀਂ ਕਰੇਗਾ। ਕੱਲ ਕਿਸਾਨ Shambhu border ਤੇ ਬੈਠ ਕੇ ਮੀਟਿੰਗ ਦਾ ਦੌਰ ਚਲਾਉਣਗੇ। ਜੋ ਕੁਝ ਅੱਜ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ, ਜੋ ਕੁਝ ਅੱਜ ਚਰਚਾ ਹੋਈ ਹੈ, ਉਹਨੂੰ ਲੈ ਕੇ ਕੱਲ ਵਿਚਾਰਾਂ ਹੋਣਗੀਆਂ। ਵਿਚਾਰਾਂ ਤੋਂ ਬਾਅਦ ਫੈਸਲਾ ਹੋਵੇਗਾ ਕਿ ਅੱਗੇ ਕੀ ਰਣਨੀਤੀ ਅਪਣਾਈ ਜਾਵੇ, ਕਿਉਂਕਿ ਪ੍ਰਸ਼ਾਸਨ ਨੇ ਕਿਹਾ ਕਿ ਸਾਨੂੰ ਸਮਾਂ ਦਿਓ, ਤੁਹਾਡੀ ਮੀਟਿੰਗ ਜਾਂ ਫਿਰ ਤੁਹਾਡਾ ਕੇਂਦਰ ਤੱਕ ਸੁਨੇਹਾ ਪਹੁੰਚਾ ਕੇ ਕੋਈ ਹੱਲ ਵਾਲੇ ਪਾਸੇ ਗੱਲ ਤੋਰਦੇ ਆ। ਤਾਂ ਖੈਰ ਦੋਨੇ ਤਰ੍ਹਾਂ ਆਸਵੰਦ ਲੱਗਦੀਆਂ ਨੇ, ਪਰ ਕੱਲ ਸੁਨੇਹਾ ਕੀ ਆਏਗਾ ਨਜ਼ਰ ਬਣੀ ਰਹੇਗੀ।
ਨਹੀਂ, ਦੇਖੋ, ਜਿਹੜੀ ਜਦੋਂ ਐਜੀਟੇਸ਼ਨ ਹੁੰਦੀ ਹੈ ਤੇ ਇੱਕ ਜਿਹੜੀ ਡੈਡਲੌਕ ਟੁੱਟਣਾ ਨਹੀਂ ਚਾਹੀਦਾ। ਇਹਦੀ ਪੋਜ਼ਿਟਿਵ ਗੱਲ ਇਹ ਹੈ ਵੀ ਅੱਜ ਵੀ ਗੱਲਬਾਤ ਹੋਈ, ਗੱਲਬਾਤ ਬਹੁਤ ਸਾਰੀਆਂ ਡਿਟੇਲ ਡਿਸਕਸ਼ਨਸ ਹੋਈਆਂ, ਉਹ ਕਈ ਚੀਜ਼ਾਂ ਜਿਹੜੀਆਂ ਓਪਨਲੀ ਵਿੱਚ ਡਿਸਕਲੋਜ਼ ਵੀ ਨਹੀਂ ਕੀਤੀਆਂ ਜਾ ਸਕਦੀਆਂ। ਇਹਨੂੰ ਇਹ ਕਹਿ ਸਕਦੇ ਹਾਂ, ਜਦੋਂ ਟੇਬਲ ਟਾਕ ਹੁੰਦੀ ਹੈ, ਇਹਨੂੰ ਪੋਜ਼ਿਟਿਵ ਸਟੈਪ ਹੀ ਲੈਣਾ ਚਾਹੀਦਾ, ਹਜੇ ਅੱਗੇ ਵੀ ਚੱਲਦੀ ਰਹੂਗੀ।
ਅੱਛਾ, ਜਿਸ ਤਰ੍ਹਾਂ ਦੀ ਸਥਿਤੀ ਪੈਦਾ ਹੋਈ, ਬਾਰਡਰ ਤੇ ਕਿਸਾਨ ਕਹਿੰਦੇ ਕਿ 101 ਦਾ ਜਥਾ ਜਾਣਾ ਹੈ,
ਨਹੀਂ, ਉਹਦੇ ਬਾਰੇ ਮੈਂ ਨਹੀਂ, ਉਹਦੇ ਬਾਰੇ ਕੋਈ ਡਿਟੇਲ ਨਹੀਂ ਉਹਦੇ ਚ, ਬਸ ਜਿਹੜੀ ਅੱਜ ਵਾਲੀ ਗੱਲ ਆ ਮੈਂ ਇਹ ਕਹਿ ਸਕਦਾ।
ਸਰ, ਉਹਨਾਂ ਨੇ ਪ੍ਰਪੋਜ਼ਲ ਜਿਹੜਾ ਦਿੱਤਾ ਸੀ ਕਿ ਅਸੀਂ ਕੇਂਦਰ ਨਾਲ ਮੁਲਾਕਾਤ ਕਰਨਾ ਚਾਹੁੰਦੇ ਹਾਂ, ਉਹ ਕਹਿੰਦੇ ਸੀ
ਕੋਈ ਗੱਲਬਾਤ ਦਾ ਦੌਰ ਚੱਲ ਰਿਹਾ ਕੋਈ?
ਨਹੀਂ, ਉਹ ਨਹੀਂ, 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 ਇਹਦੇ ਚ ਨਾ ਜੀ ਦੇਖੋ ਇੱਕ ਮਿੰਟ, ਉਹ ਕਿਸਾਨ ਨੇਤਾ ਕੀ ਕਹਿ ਗਏ ਉਹਦੇ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ।
ਕਿ ਸਾਡੀ ਖੇਤੀਬਾੜੀ ਮੰਤਰੀ ਨਾਲ, ਕਿਆ ਕੋਈ ਉਹ ਪ੍ਰਪੋਜ਼ਲ ਲੈ ਕੇ ਆਏ ਹੋ ਤੁਸੀਂ? ਜੀ,
ਜਿਹੜਾ ਮੈਂ ਤੁਹਾਨੂੰ ਇਹ ਦੱਸ ਸਕਦਾ ਵੀ ਡਿਪਟੀ ਕਮਿਸ਼ਨਰ ਸਾਹਿਬ ਅੰਬਾਲਾ ਆਏ ਹੈ, ਐਸਪੀ ਸਾਹਿਬ ਅੰਬਾਲਾ ਆਏ ਹੈ, ਐਸਐਸਪੀ ਪਟਿਆਲਾ ਹੈ, ਬਾਕੀ ਸਾਰੇ ਅਫਸਰ ਹੈ। ਇਹ ਗੱਲਬਾਤ ਹੈ ਪੋਜ਼ਿਟਿਵ ਮਾਹੌਲ 'ਚ ਹੋਈ ਹੈ ਤੇ ਇਹ ਕੋਈ ਲਾਸਟ ਗੱਲਬਾਤ ਨਹੀਂ, ਹਜੇ ਗੱਲਬਾਤ ਦੇ ਕਈ ਦੌਰ ਹੋਣਗੇ ਤੇ ਅਸੀਂ ਤਾਂ ਇਹੀ ਸੋਚਦੇ ਹਾਂ ਸਾਰਾ ਜਿਹੜਾ ਹੱਲ ਨਿਕਲੇ।
अच्छे माहौल में हुई है। जैसे मैंने पहले बताया कि डीआईजी साहब थे, डीआईजी पटियाला, एसपी अम्बाला थे, डीसी अम्बाला थे और बाकी भी ऑफिसर थे। सो बड़े अच्छे माहौल में मीटिंग हुई है और होपफुली आगे भी मीटिंग्स जारी रहेंगी।
क्या ये अच्छा पहल है दोनों तरफ से कह सकते हैं?
नहीं, पहल तो है ही है जी कि मीटिंग होगी तो फिर ही कोई हल निकलेगा।
अब पीएम साहब की कल विजिट है हरियाणा में, उसके रिगार्डिंग कुछ बातचीत हुई है क्या?
नहीं, मीटिंग्स का कंटेंट तो मैं आपको नहीं बता सकता कि मीटिंग क्या हुई है, बट ये ज़रूर है कि पॉजिटिव माहौल में थी और अच्छी मीटिंग हुई।
देखिए जी, आज भी जो है बात चल रही थी और प्रयास किया जा रहा है कि इस मामले में कोई जो है सोल्यूशन निकले।
अच्छा, कोई केंद्र की तरफ से कोई बातचीत के लिए बात आगे बढ़ी है? किसानों के साथ बातचीत करने के लिए तैयार हैं केंद्र के कोई मंत्री या कोई भी नुमाइंदा?
देखिए, आज तो हमारे लेवल पे बातचीत हुई है और मेरे साथ जो है एसपी साहब भी आए हैं और हमने जो किसान यूनियन के जो साथी थे उनकी बातें सुनी और हमारा प्रयास यही रहेगा कि जो है टॉक्स के थ्रू जो भी मुद्दा है उसको रिजॉल्व किया जाए।
क्योंकि सरवण सिंह पंधेर ने भी यही कहा था कि केंद्र हमसे बातचीत करे, हम संघर्ष नहीं चाहते, हम बातचीत चाहते हैं।
लेकिन सर वो कह रहे हैं कि
तो वही बात उन्होंने आपसे कही होगी। तो क्या आप उनका यह संदेश पहले दे चुके हैं? आपको लगता है कि केंद्र किसानों के साथ बातचीत का दौर शुरू करेगा?
देखिए, जहाँ पे भी जिस लेवल पे मुद्दा रिजॉल्व होगा उस लेवल पे वो बातें हम पहुँचाने का प्रयास कर रहे हैं और करेंगे।
अभी अपने स्तर पर आपने बात की है या आपको कोई संदेश आया है उच्च अधिकारियों से केंद्र की तरफ से?
देखिए, सभी बातें जो अभी डिस्क्लोज नहीं कर सकते और समय के अनुसार जो वैसे बातें आगे डेवलपमेंट होगी उसके बारे में आप लोग बता देंगे।
आपका क्या प्रपोजल था सर?
9 महीने से संघर्ष चल रहा है, 9 महीने से ये संघर्ष चल रहा है, आपको लगता है कि
आपका क्या प्रपोजल था?
वही मैंने बस सभी बातें जो है डिस्क्लोज अभी नहीं कर सकते और आगे जैसे जैसे डेवलपमेंट होगी उसके बाद हम लोग
बात आगे बढ़ेगी?
लेकिन सर डेडलॉक की।
बता देंगे।
ਐਤਵਾਰ ਨੂੰ ਮੁੜ ਕਿਸਾਨਾਂ ਨੇ Shambhu Border ਤੇ ਜ਼ੋਰ ਅਜਮਾਇਸ਼ ਕੀਤੀ। 101 ਕਿਸਾਨਾਂ ਦੇ ਜਥੇ ਨੇ ਮੁੜ ਤੋਂ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਹਾਸਲ ਨਾ ਹੋ ਸਕੀ ਤੇ ਆਖਿਰਕਾਰ 6 ਦਸੰਬਰ ਦੀ ਤਰ੍ਹਾਂ ਹੀ ਜਥੇ ਨੂੰ ਵਾਪਸ ਮੁੜਨਾ ਪਿਆ। ਇਸ ਦੌਰਾਨ ਮੁੜ ਹਰਿਆਣਾ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਟਕਰਾਅ ਵਾਲੀ ਸਥਿਤੀ ਵੀ ਪੈਦਾ ਹੋ ਗਈ। ਜਿਵੇਂ ਹੀ ਕਿਸਾਨਾਂ ਨੇ ਅੱਗੇ ਵਧਦੇ ਹੋਏ ਜਾਲ ਨੂੰ ਉਖਾੜਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਪੁਲਿਸ ਨੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡ ਦਿੱਤੇ ਤੇ ਇਸ ਦੌਰਾਨ 6 ਕਿਸਾਨ ਜ਼ਖਮੀ ਹੋ ਗਏ।
ਇੱਕ ਕਿਸਾਨ ਤੇ ਲੱਗਦਾ ਹੈ ਕਿ ਜ਼ਿਆਦਾ ਅਸਰ ਹੋਇਆ, ਉਸ ਨੂੰ ਲਿਜਾਇਆ ਗਿਆ ਪਿੱਛੇ। ਤਾਂ ਇੱਕ ਹੋਰ ਕਿਸਾਨ ਆ ਜਿਹੜਾ ਉਹ ਜ਼ਖਮੀ ਹੋਇਆ, ਉਸ ਨੂੰ ਚੱਕ ਕੇ ਲਿਜਾਇਆ ਗਿਆ। ਹੁਣ ਤੱਕ ਦੋ ਕਿਸਾਨ ਜ਼ਖਮੀ ਹੋ ਚੁੱਕੇ ਨੇ। ਤਾਂ ਇਹ ਤਸਵੀਰ Shambhu border ਦੀ। ਤਾਂ ਅੱਜ ਸਵੇਰ ਤੋਂ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਤੋਂ ਬਾਅਦ ਇੱਕ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਡਿੱਗੇ ਨੇ ਔਰ ਕਿਸਾਨ ਜ਼ਖਮੀ ਹੋਇਆ।
ਹਾਲਾਂਕਿ ਹਰਿਆਣਾ ਪੁਲਿਸ ਨੇ ਕਿਸਾਨਾਂ ਨੂੰ ਸ਼ਾਂਤ ਕਰਨ ਦੇ ਲਈ ਨਵੀਂ ਰਣਨੀਤੀ ਵੀ ਬਣਾਈ। ਪੁਲਿਸ ਮੁਲਾਜ਼ਮ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕਰਦੇ ਹੋਏ ਨਜ਼ਰ ਆਏ।
Shambhu border ਤੇ ਜਿੱਥੇ ਥੋੜੀ ਦੇਰ ਪਹਿਲਾਂ ਤੱਕ ਗੋਲੇ ਸਿੱਟੇ ਜਾ ਰਹੇ ਸੀ, ਉੱਥੇ ਹੁਣ ਫੁੱਲ ਸੁੱਟੇ ਗਏ ਨੇ। ਤਾਂ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਅੱਜ। ਹਾਲਾਂਕਿ ਪਰਸੋਂ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਸੀ, ਪਰਸੋਂ ਜਿਸ ਤਰ੍ਹਾਂ ਅਥਰੂ ਗੈਸ ਵੱਡੀ ਗਿਣਤੀ ਵਿੱਚ ਸੁੱਟੀ ਗਈ, ਅੱਜ ਵੀ ਥੋੜੀ ਦੇਰ ਪਹਿਲਾਂ ਤੱਕ ਅਥਰੂ ਗੈਸ ਸਿੱਟੀ ਗਈ, ਪਰ ਹੁਣ ਇਸੇ ਦਰਮਿਆਨ ਫੁੱਲਾਂ ਦੀ ਵਰਖਾ ਕੀਤੀ ਗਈ ਹੈ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਤੇ, ਕਦੇ ਗੋਲੇ ਤੇ ਕਦੇ ਫੁੱਲਾਂ ਦੀ ਵਰਖਾ।
ਤਾਂ ਕਿਸਾਨ ਦੋ ਵਾਰ ਦਿੱਲੀ ਕੂਚ ਦੀ ਕੋਸ਼ਿਸ਼ ਕਰ ਚੁੱਕੇ ਨੇ, ਪਰ ਹਰਿਆਣਾ ਪੁਲਿਸ ਦੇ ਸਖਤ ਪਹਿਰੇ ਕਾਰਨ ਨਾਕਾਮੀ ਹੀ ਹਾਸਲ ਹੋਈ ਤੇ ਹੁਣ ਕਿਸਾਨ ਸੋਮਵਾਰ ਨੂੰ ਅਗਲੀ ਰਣਨੀਤੀ ਦਾ ਐਲਾਨ ਕਰਨਗੇ।
ਤਾਂ ਮਰੀਜ਼ਾਂ ਬਾਰੇ ਹਜੇ ਕਰੈਕਟ ਕਹਿਣਾ ਠੀਕ ਨਹੀਂ ਹੈ, ਉਹਨਾਂ ਦੀ ਹਾਲਤ ਖਤਰੇ 'ਚ ਹੈ ਕਈਆਂ ਦੀ, ਉਹ ਸਾਰਾ ਜਾਣਾਂਗੇ। ਦੂਸਰਾ ਇੱਥੋਂ ਦੀਆਂ ਪਰਿਸਥਿਤੀਆਂ ਦਾ ਜਾਇਜ਼ਾ, ਫਿਰ ਖਨੌਰੀ ਬਾਰਡਰ ਡੱਬਵਾਲੀ ਦਾ ਵੀ ਪਤਾ ਲਵਾਂਗੇ। ਉਹ ਸਾਰੇ ਜਿੰਨੇ ਵੀ ਸਵਾਲ ਨੇ ਸਾਡੇ ਮਨਾਂ 'ਚ, ਉਹਨਾਂ ਦਾ ਫਿਰ ਸਿਰ ਜੋੜਾਂਗੇ, ਬੈਠਾਂਗੇ, ਫਿਰ ਕੱਲ ਸ਼ਾਮ ਤੱਕ ਤੁਹਾਨੂੰ ਅਨਾਉਂਸ ਕਰਾਂਗੇ।
ਕੱਲ ਵਾਲਾ ਜਥਾ ਜਿਹੜਾ ਕੱਲ ਨਹੀਂ ਜਾਏਗਾ, ਕੱਲ ਵਿਚਾਰਾਂ ਹੋਣਗੀਆਂ।
ਹਾਂ, ਕੱਲ ਵਿਚਾਰ ਕਰਨ ਤੋਂ ਬਾਅਦ ਅਗਲਾ ਹੋਊਗਾ।
ਤਾਂ ਇਸ ਦੇ ਵਿਚਾਲੇ ਹਰਿਆਣਾ ਪੁਲਿਸ ਦਾ ਪੱਖ ਵੀ ਸਾਹਮਣੇ ਆਇਆ ਤੇ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਦਾਖਲ ਕਿਉਂ ਨਹੀਂ ਹੋਣ ਦਿੱਤਾ ਜਾ ਰਿਹਾ, ਇਸ ਦੀ ਵਜ੍ਹਾ ਵੀ ਦੱਸੀ ਹੈ।
जितना गुडविल जेस्चर जो है हो सकता था, पूरा एक्सट्रीम तक वो किया गया है। हाथ भी जोड़े गए हैं, फूल भी डाले गए हैं। मतलब हम कोई चाहते ही नहीं है कन्फ्रंटेशन किसी भी तरह से, ना जो है एडमिनिस्ट्रेशन की तरफ से ये है कि आप पीसफुली ही इसको किया जाए, लेकिन जब कोई चीज एक्सट्रीम हो जाती है तो इतना डिफेंस तो आपको करना पड़ता है। ये डिसीजन जो है हम नहीं ले सकते, हमको तो जो टास्क दिया गया हमको वही करना है। लेकिन एक चीज जरूर है, आप देख लें कि ये जैसे तोड़ दिया, कुंडी उसमें डाल के की गई, ठीक है ना, तो ये एक पीसफुल मतलब वो नहीं है, स्टेप नहीं है।
ਜ਼ਿਕਰਯੋਗ ਹੈ ਕਿ 6 ਦਸੰਬਰ ਨੂੰ ਵੀ ਇਸੇ ਤਰ੍ਹਾਂ 101 ਕਿਸਾਨਾਂ ਦਾ ਮਰਜੀਵੜਾ ਜਥਾ ਦਿੱਲੀ ਕੂਚ ਲਈ ਰਵਾਨਾ ਹੋਇਆ ਸੀ, ਤਾਂ ਅੱਗੋਂ ਪੁਲਿਸ ਦੇ ਅਥਰੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰਨਾ ਪਿਆ ਤੇ ਆਖਰ ਵਾਪਸ ਹੀ ਮੁੜਨਾ ਪਿਆ ਸੀ। ਤੇ ਹੁਣ ਵੱਡਾ ਸਵਾਲ ਹੈ ਕਿ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਬਣਿਆ ਡੈਡਲੌਕ ਕਦੋਂ ਤੇ ਕਿਵੇਂ ਟੁੱਟੇਗਾ। Shambhu border ਤੋਂ ਨਪਿੰਦਰ ਸਿੰਘ ਬਰਾੜ ਤੇ ਪੰਕਜ ਕਪਾਹੀ, News18 Punjab.
ਤਾਂ ਇਸ ਦੇ ਵਿਚਾਲੇ ਕਿਸਾਨ ਅੰਦੋਲਨ ਦਾ ਮੁੱਦਾ ਮੁੜ ਤੋਂ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੈ। Shambhu border ਸਣੇ ਸਾਰੇ ਨੈਸ਼ਨਲ ਹਾਈਵੇ ਖੁਲਵਾਉਣ ਦੀ ਮੰਗ ਕੀਤੀ ਗਈ ਹੈ। ਪ੍ਰਦਰਸ਼ਨਕਾਰੀਆਂ ਨੂੰ ਨੈਸ਼ਨਲ ਹਾਈਵੇ ਤੋਂ ਹਟਾਉਣ ਦੀ ਮੰਗ ਕੀਤੀ ਗਈ ਹੈ। ਪਟੀਸ਼ਨ ਦੇ ਜ਼ਰੀਏ ਨੈਸ਼ਨਲ ਹਾਈਵੇ ਬਲੌਕ ਕਰਨ ਨੂੰ ਮੌਲਿਕ ਅਧਿਕਾਰਾਂ ਦੇ ਖਿਲਾਫ ਦੱਸਿਆ ਗਿਆ। ਸੁਪਰੀਮ ਕੋਰਟ ਦੇ ਵਿੱਚ ਅੱਜ ਇਸ ਪਟੀਸ਼ਨ ਤੇ ਸੁਣਵਾਈ ਹੋ ਸਕਦੀ ਹੈ। ਜਲੰਧਰ ਦੇ ਇੱਕ ਸ਼ਖਸ ਦੇ ਵੱਲੋਂ ਦਰਅਸਲ ਇਹ ਪਟੀਸ਼ਨ ਪਾਈ ਗਈ ਹੈ, ਜਿੱਥੇ ਕਿ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ, ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਇਹ ਪੂਰਾ ਮੁੱਦਾ ਜੋ ਕਿ ਸੁਪਰੀਮ ਕੋਰਟ ਪਹੁੰਚਿਆ ਹੈ, ਜਿਸ ਨੂੰ ਲੈ ਕੇ ਜਲੰਧਰ ਦੇ ਇੱਕ ਸ਼ਖਸ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ ਤੇ ਅੱਜ ਇਸ ਤੇ ਸੁਣਵਾਈ ਹੋ ਸਕਦੀ ਹੈ। ਦਰਅਸਲ ਇਸ ਪਟੀਸ਼ਨ ਦੇ ਜ਼ਰੀਏ Shambhu border ਸਣੇ ਸਾਰੇ ਨੈਸ਼ਨਲ ਹਾਈਵੇ ਖੁਲਵਾਉਣ ਦੀ ਮੰਗ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਨੈਸ਼ਨਲ ਹਾਈਵੇ ਬਲੌਕ ਜੋ ਕੀਤਾ ਜਾਂਦਾ ਹੈ, ਸਿੱਧੇ ਤੌਰ ਤੇ ਮੌਲਿਕ ਅਧਿਕਾਰਾਂ ਦੇ ਇਹ ਖਿਲਾਫ ਐਕਸ਼ਨ ਹੈ। ਉਧਰ ਖਨੌਰੀ ਬਾਰਡਰ ਤੇ ਡੱਲੇਵਾਲ ਦਾ ਮਰਨ ਵਰਤ 14ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਭੁੱਖੇ ਰਹਿਣ ਦੇ ਕਾਰਨ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਰਹੀ ਹੈ। ਕਿਸੇ ਦੇ ਸਹਾਰੇ ਨਾਲ ਤੁਰਨਾ ਵੀ ਔਖਾ ਹੋ ਗਿਆ ਹੈ। ਭਾਰ ਘਟ ਰਿਹਾ ਹੈ, ਬਲੱਡ ਪ੍ਰੈਸ਼ਰ ਵੀ ਸਥਿਰ ਨਹੀਂ ਹੈ। ਹੁਣ ਸਟੇਜ ਤੋਂ ਉਤਰਨਾ ਵੀ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਜਿਨ੍ਹਾਂ ਦਾ ਮਰਨ ਵਰਤ 14ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਤੇ ਲਗਾਤਾਰ ਭੁੱਖ ਹੜਤਾਲ ਦੇ ਚੱਲਦਿਆਂ ਲਗਾਤਾਰ ਸਿਹਤ ਵੀ ਜੋ ਕਿ ਜਗਜੀਤ ਸਿੰਘ ਡੱਲੇਵਾਲ ਦੀ ਵਿਗੜ ਰਹੀ ਹੈ, ਭਾਰ ਲਗਾਤਾਰ ਘਟ ਰਿਹਾ ਹੈ, ਬਲੱਡ ਪ੍ਰੈਸ਼ਰ ਵੀ ਸਥਿਰ ਨਹੀਂ ਹੈ ਤੇ ਹੁਣ ਸਟੇਜ ਤੋਂ ਉਤਰਨਾ ਵੀ ਇਸ ਦੇ ਚੱਲਦਿਆਂ ਹੀ ਡੱਲੇਵਾਲ ਦੇ ਵੱਲੋਂ ਬੰਦ ਕਰ ਦਿੱਤਾ ਗਿਆ।
13ਵਾਂ ਦਿਨ ਹੈ। 13ਵੇਂ ਦਿਨ ਦੇ ਵਿੱਚ ਅੱਜ ਜਿਹੜੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਹੈ। ਥੋੜਾ ਜਿਹਾ ਕਿਡਨੀ 'ਚ ਨੁਕਸ ਆਇਆ, ਬੁਖਾਰ ਵੀ ਹੋ ਗਿਆ। ਜਾਣੇ ਉਹਨਾਂ ਨੂੰ ਜਿਹੜੇ ਅੱਗੇ ਰੋਜ਼ ਦੀ ਤਰ੍ਹਾਂ ਸਟੇਜ ਤੇ ਲੈ ਕੇ ਜਾਂਦੇ, ਸਟੇਜ ਤੋਂ ਥੱਲੇ ਉੱਪਰ ਕੇ ਨਹਾ ਕੇ ਜਾਂਦੇ, ਅੱਜ ਥਕਾਵਟ ਉਹਨਾਂ ਨੇ ਮਹਿਸੂਸ ਕੀਤੀ ਹੈ ਵੀ ਯਾਰ ਮੇਰਾ ਤਾਂ ਹੀ ਇੰਤਜ਼ਾਮ ਜਾਂ ਕਰ ਦਿਓ ਜਾਂ ਮੈਨੂੰ ਥੱਲੇ। ਇਸ ਕਰਕੇ ਜਿਹੜੀ ਉਹਨਾਂ ਦੀ ਸਿਹਤ ਹੈ ਵਿਗੜਨੀ ਸ਼ੁਰੂ ਹੋ ਗਈ ਹੈ। ਅਸੀਂ ਜਿਹੜੀ ਸਰਕਾਰਾਂ ਨੂੰ ਕਹਿੰਦੇ ਵੀ ਜਿਹੜਾ ਤੁਸੀਂ ਐਡਾ ਵੱਡਾ ਖਿਆਲ ਰੱਖਦੇ ਸੀ, ਅੱਜ ਜਿਹੜੀ ਸਿਹਤ ਵਿਗੜਨੀ ਸ਼ੁਰੂ ਹੋਈ ਹੈ, ਉਪ ਰਾਸ਼ਟਰਪਤੀ ਬੋਲਿਆ ਹੋਵੇ, ਮੰਗਾਂ ਵੱਲ ਸਰਕਾਰ ਧਿਆਨ ਨਾ ਦੇਵੇ, ਆਨੇ ਬਹਾਨੇ ਜਿਹੜੇ ਮਸਲੇ ਆ ਕਿਸਾਨਾਂ ਦੇ ਹੱਲ ਨਾ ਕਰਦੇ ਹੋਵੇ, ਤਾਂ ਫਿਰ ਉਦੋਂ ਰਾਹ ਹੋਰ ਕੋਈ ਹੈ ਨਹੀਂ। ਅੱਜ ਮੈਂ ਨਾਲ ਦੀ ਨਾਲ ਜਿਹੜੇ ਸਾਡੇ ਮੋਰਚੇ ਤੇ ਪ੍ਰਧਾਨ ਜੀ ਨੂੰ ਬੈਠੇ ਨੂੰ 13 ਦਿਨ ਹੋ ਗਏ ਆ, ਇਹ ਸਾਰਿਆਂ ਨੂੰ ਬੇਨਤੀ ਦੇ ਨਾਲ ਜਿਹੜਾ ਆਪਣਾ ਹਰੇਕ ਪੰਜਾਬ ਦੇ ਵਿੱਚੋਂ 12,000 ਪਿੰਡ ਹੈ, ਜੇ ਅਸੀਂ 10-10 ਬੰਦੇ ਮੋਰਚੇ 'ਚ ਆ ਜਾਈਏ ਖਨੌਰੀ, ਤਾਂ ਸਮੁੱਚੇ ਪਿੰਡ ਦਾ ਜਿੰਨੀ ਜ਼ਮੀਨ ਹੈ ਉਹਦੀ ਜਿਹੜੀ ਪੈਦਾਵਾਰ ਹੋਣੀ ਹੈ ਉਹਦਾ ਅਸੀਂ ਮੁੱਲ ਲੈਣ 'ਚ ਕਾਮਯਾਬ ਹੋ ਜਾਂਗੇ। ਬੇਨਤੀ ਹੈ ਸਾਰੇ ਖਾਸ ਕਰਕੇ ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ, ਪੰਚਾਇਤਾਂ ਨੂੰ ਕਿ ਪਿੰਡਾਂ ਦੇ ਵਿੱਚ ਇਕੱਠ ਕਰਕੇ ਟਰੈਕਟਰ ਟਰਾਲੀ ਆਪਦੇ ਪਿੰਡੋਂ ਤਿਆਰ ਕਰਕੇ, ਰਾਸ਼ਨ ਤਿਆਰ ਕਰਕੇ, ਲੱਕੜਾਂ ਦੀ ਜਿੰਨੀ ਵੀ ਸੇਵਾ ਕਰ ਸਕਦੇ ਹੋ ਖਨੌਰੀ ਭੇਜੀਏ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੁਧਾਰ ਲਹਿਰ ਦਾ ਢਾਂਚਾ ਅੱਜ ਭੰਗ ਹੋ ਸਕਦਾ ਹੈ। ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਵੱਡੀ ਬੈਠਕ ਬੁਲਾਈ ਗਈ ਹੈ। ਮੀਟਿੰਗ ਦੇ ਬਾਅਦ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਸੰਭਵ ਹੈ। ਅਕਾਲੀ ਦਲ ਦੇ ਬਾਗੀ ਧੜੇ ਨੇ ਸੁਧਾਰ ਲਹਿਰ ਦਰਅਸਲ ਖੜੀ ਕੀਤੀ ਸੀ। ਕਈ ਬਾਗੀ ਆਗੂ ਅਕਾਲੀ ਦਲ ਦੇ ਵਿੱਚ ਵਾਪਸੀ ਦੇ ਲਈ ਤਿਆਰ ਨੇ। ਕੱਲ ਸਿਕੰਦਰ ਸਿੰਘ ਮਲੂਕਾ ਸੁਖਬੀਰ ਸਿੰਘ ਬਾਦਲ ਦੇ ਨਾਲ ਸੇਵਾ ਕਰਦੇ ਹੋਏ ਨਜ਼ਰ ਆਏ ਸਨ। ਢੀਂਡਸਾ ਵੀ ਨਵੇਂ ਪ੍ਰਧਾਨ ਨੂੰ ਕਬੂਲਣ ਦਾ ਐਲਾਨ ਕਰ ਚੁੱਕੇ ਨੇ ਤੇ ਇਸ ਦੇ ਵਿਚਾਲੇ ਅੱਜ ਦੀ ਇਹ ਮੀਟਿੰਗ ਬਹੁਤ ਅਹਿਮ ਹੈ। ਇਸ ਮੀਟਿੰਗ ਤੋਂ ਬਾਅਦ, ਬੈਠਕ ਤੋਂ ਬਾਅਦ ਚ ਅਕਾਲੀ ਦਲ ਸੁਧਾਰ ਲਹਿਰ ਨੂੰ ਸਮੇਟਣ ਦਾ ਐਲਾਨ ਕੀਤਾ ਜਾ ਸਕਦਾ ਹੈ। ਅਕਾਲੀ ਦਲ ਦੇ ਬਾਗੀ ਧੜੇ ਨੇ ਕਿਉਂਕਿ ਸੁਧਾਰ ਲਹਿਰ ਖੜੀ ਕੀਤੀ ਸੀ, ਪੂਰਾ ਮਾਮਲਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ, ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਲੋਂ ਆਪਣੇ ਆਦੇਸ਼ ਸੁਣਾਏ ਗਏ, ਫੈਸਲਾ ਸੁਣਾਇਆ ਗਿਆ ਤੇ ਇਸ ਦੇ ਬਾਅਦ ਹੁਣ ਅਕਾਲੀ ਦਲ ਸੁਧਾਰ ਲਹਿਰ ਨੂੰ ਸਮੇਟਣ ਦੀ ਜੋ ਕਿ ਤਿਆਰੀ ਕੀਤੀ ਜਾ ਰਹੀ।
ਨਾਲ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਇੱਥੇ ਸੇਵਾ ਕਰਨੀ ਹੈ, ਨਾਲ ਉਹਨਾਂ ਨੂੰ ਵੀ ਆ ਕੇ ਮਿਲਿਆ, ਸੰਗਤ ਨੂੰ ਵੀ ਮਿਲਿਆ। ਸੋ ਮੈਨੂੰ ਆ ਕੇ ਇੱਥੇ ਬੜਾ ਚੰਗਾ ਮਹਿਸੂਸ ਹੋਇਆ। ਵਖਰੇਵੇਂ ਕੋਈ ਵੱਡੇ ਤਾਂ ਇਹੋ ਜਿਹੇ ਹੁੰਦੇ ਨਹੀਂ ਵੀ ਜਿਹੜੇ ਕੋਈ ਜ਼ਮੀਨਾਂ ਵੰਡਣੀਆਂ ਸੀ ਜਾਂ ਕੋਈ ਸਾਡੀ ਕਤਲੋਗਾਰਤ ਹੋਈ ਵੀ ਹੈ। ਮਾੜੇ ਮੋਟੇ ਮਤਭੇਦ ਹੁੰਦੇ ਨੇ ਕੁਝ ਗੱਲਾਂ ਦੇ ਉੱਤੇ, ਤੇ ਜਦੋਂ ਅਕਾਲ ਤਖਤ ਦਾ ਹੁਕਮ ਆ ਜਾਏ ਉਦੋਂ ਹਰ ਸਿੱਖ ਵਾਸਤੇ ਹੁਕਮ ਮੰਨਣਾ ਲਾਜ਼ਮੀ ਹੁੰਦਾ ਹੈ। ਉਦੋਂ ਫਿਰ ਵਖਰੇਵੇਂ ਆਪਦੇ ਛੋਟੀਆਂ ਗੱਲਾਂ ਰਹਿ ਜਾਂਦੀਆਂ, ਉਹ ਨਹੀਂ ਹੁੰਦੇ ਵਿੱਚ ਸ਼ਾਮਲ, ਫਿਰ ਉਹ ਤਾਂ ਗੱਲਾਂ ਪਾਸੇ ਰਹਿ ਜਾਂਦੀਆਂ ਨੇ ਸਾਰੀਆਂ। ਸੋ ਇਸ ਕਰਕੇ ਹੁਣ ਕੋਈ ਵਖਰੇਵਾਂ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਇਕੱਠੇ ਹੋਵੋ, ਰਲ ਕੇ ਚੱਲੋ। ਪੰਜਾਬ ਨੂੰ ਲੋੜ ਹੈ ਇਸ ਵੇਲੇ ਅਕਾਲੀ ਦਲ ਦੀ, ਤੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਭਰਤੀ ਹੋ ਕੇ ਸਾਰਾ ਜਿਹੜਾ ਸਿਸਟਮ ਆ ਉਹ ਠੀਕ ਢੰਗ ਨਾਲ ਚੱਲ ਪਏਗਾ ਨਾਲ।
ਗੱਲ ਇਹ ਹੈ ਕਿ ਅੱਜ ਹਾਲੇ ਸੇਵਾ ਦਾ ਕੰਮ ਚੱਲ ਰਿਹਾ। ਚੰਗੀ ਗੱਲ ਹੈ ਕਿ ਉਹਨਾਂ ਨੇ ਅੱਜ ਆ ਕੇ ਸਾਡੇ ਨਾਲ ਸੇਵਾ ਕੀਤੀ ਹੈ। ਗੁਰੂ ਦਾ ਘਰ ਹੈ, ਜਿਹੜਾ ਵੀ ਸੇਵਾ ਕਰੇ ਚੰਗੀ ਗੱਲ। ਦੇਖੋ, ਅੱਜ ਮੈਂ ਹਾਲੇ ਇਹਦੇ ਤੇ ਜਿਹੜੀ, ਕਿਉਂਕਿ ਸੇਵਾ ਦਾ ਕੰਮ ਚੱਲ ਰਿਹਾ, ਇਸ ਕਰਕੇ ਕੋਈ ਵੀ ਰਾਜਨੀਤਿਕ ਟਿੱਪਣੀ ਮੈਂ ਨਹੀਂ ਹਾਲੇ ਕਰਨੀ। ਇਸ ਕਰਕੇ ਸੇਵਾ ਦਾ ਮੁਕੰਮਲ ਹੋਏਗਾ, ਫਿਰ ਪਾਰਟੀ ਬੈਠ ਕੇ ਸਾਰਾ ਫੈਸਲਾ। ਅੱਛੀ ਗੱਲ ਹੈ, ਅਸੀਂ ਤਾਂ ਪਹਿਲੇ ਕਹਿੰਦੇ ਸੀ ਕਿ ਪਾਰਟੀ 'ਚ ਸਾਰਿਆਂ ਨੂੰ ਇਕੱਠਾ ਚੱਲਣਾ ਚਾਹੀਦਾ। ਇਸ ਕਰਕੇ ਉਹ ਆਏ ਆ, ਸੇਵਾ ਕੀਤੀ ਉਹਨਾਂ ਨੇ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ, ਚੰਗੀ ਗੱਲ ਹੈ।
7 ਮੈਂਬਰੀ ਭਰਤੀ ਹੋ ਜਾਂਦੀ, ਭਰਤੀ ਤੋਂ ਬਾਅਦ ਫਿਰ ਸੁਖਬੀਰ ਬਾਦਲ ਆਏ ਤੇ ਤੁਸੀਂ ਉਹਨਾਂ ਨੂੰ
ਉਹਦੇ 'ਚ ਮੈਂ ਕਿਹਾ ਸੀਗਾ, ਉਹਦੇ 'ਚ ਕੋਈ ਗੱਲ ਜੀ ਨਹੀਂ। ਉਹਦੇ 'ਚ ਜੇ ਸਿੰਘ ਸਾਹਿਬਾਨ ਅਲਾਉ ਕਰਨਗੇ, ਜੇ ਸਿੰਘ ਸਾਹਿਬਾਨ ਹੀ ਅਲਾਉ ਨਹੀਂ ਕਰਨਗੇ ਫਿਰ ਤਾਂ ਅਸੀਂ ਕਹਿ ਨਹੀਂ ਸਕਦੇ।
ਜੀ,
ਨਹੀਂ, ਜਿਹਨੂੰ ਮਰਜ਼ੀ ਕੋਈ ਚੁਣ ਸਕਦਾ।
ਮਤਲਬ ਇਸ ਤਰ੍ਹਾਂ ਦਾ ਨਹੀਂ ਹੈ ਕਿ ਜੇ
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੋਏਗੀ। ਅਗਰ ਸਿੰਘ ਸਾਹਿਬਾਨ ਨੇ ਜਿਵੇਂ ਪਹਿਲਾਂ ਸ਼ੁਰੂ ਚ ਕੀਤਾ ਸੀ ਕਿ ਤੁਸੀਂ ਬਹੁਤ ਮਾੜੀ ਗੱਲ ਕੀਤੀ ਹੈ, ਜਿਹੜੇ ਲੋਕਾਂ ਨੇ ਉਹ ਬਹੁਤ ਪੰਥ ਦਾ ਨੁਕਸਾਨ ਹੋਇਆ, ਉਹ ਕੋਈ ਐਸੀ ਗੱਲ ਕਰਨਗੇ ਤਾਂ ਉਹ ਵੱਖਰੀ ਗੱਲ ਹੈ।
ਜੀ,
ਤੇ ਸਾਡੇ ਵੱਲੋਂ ਮੇਰਾ ਖਿਆਲ ਹੈ ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ।
ਮਤਲਬ।
ਉਧਰ ਅੱਜ ਐਸਜੀਪੀਸੀ ਅੰਤਰਿਮ ਕਮੇਟੀ ਦੀ ਵੀ ਅਹਿਮ ਬੈਠਕ ਹੋਣ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਤੇ ਹਮਲੇ ਤੋਂ ਬਾਅਦ ਇਹ ਪਹਿਲੀ ਬੈਠਕ ਹੈ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ 11 ਵਜੇ ਇਹ ਮੀਟਿੰਗ ਸੱਦੀ ਗਈ ਹੈ। ਪੰਥਕ ਮਾਮਲਿਆਂ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਵੇਗੀ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਦਰਅਸਲ ਇਹ ਅਹਿਮ ਬੈਠਕ ਹੋਣ ਜਾ ਰਹੀ ਹੈ। ਪਿਛਲੇ ਦਿਨੀ ਜੋ ਕਿ 4 ਤਰੀਕ ਨੂੰ, 4 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ 'ਚ ਇਹ ਪਹਿਲੀ ਅਹਿਮ ਬੈਠਕ ਹੋਣ ਜਾ ਰਹੀ ਹੈ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ 11 ਵਜੇ ਮੀਟਿੰਗ ਸੱਦੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਕਈ ਪੰਥਕ ਮਾਮਲਿਆਂ ਤੇ ਵਿਚਾਰ ਚਰਚਾ ਕੀਤੀ ਜਾਵੇਗੀ। ਉਧਰ ਸੁਖਬੀਰ ਸਿੰਘ ਬਾਦਲ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਸੇਵਾ ਨਿਭਾਉਣਗੇ। ਸੁਖਬੀਰ ਸਿੰਘ ਬਾਦਲ ਦੀ ਧਾਰਮਿਕ ਸਜ਼ਾ ਦਾ ਅੱਜ 7ਵਾਂ ਦਿਨ ਹੈ। ਅੱਜ ਦਮਦਮਾ ਸਾਹਿਬ ਦੇ ਵਿੱਚ ਪਹਿਰੇਦਾਰੀ ਦੀ ਸੇਵਾ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਲੰਗਰ ਹਾਲ ਦੇ ਵਿੱਚ ਬਰਤਨ ਵੀ ਸਾਫ਼ ਕਰਨਗੇ। ਅਕਾਲ ਤਖਤ ਸਾਹਿਬ ਨੇ ਦਰਅਸਲ ਤਨਖਾਹ ਲਗਾਈ ਹੈ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਬਾਦਲ ਇਸ ਤੋਂ ਪਹਿਲਾਂ ਦਰਬਾਰ ਸਾਹਿਬ, ਕੇਸਗੜ੍ਹ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਦੋ ਦਿਨ ਦੀ ਜੋ ਕਿ ਸੇਵਾ ਨਿਭਾ ਚੁੱਕੇ ਨੇ। ਤੇ ਉਸ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਸੇਵਾ ਨਿਭਾਈ ਜਾਵੇਗੀ। 9 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਪਹਿਰੇਦਾਰੀ ਦੀ ਸੇਵਾ ਕਰਨਗੇ। ਉਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਉਹਨਾਂ ਦੇ ਵੱਲੋਂ ਬਰਤਨ ਵੀ ਸਾਫ਼ ਕੀਤੇ ਜਾਣਗੇ।